ਲਾਹੌਰ ਦੇ ਅਨਾਰਕਲੀ ਬਾਜ਼ਾਰ 'ਚ ਫਿਰਦੇ ਆ। ਇੱਕ ਚੀਜ਼ ਇੱਥੇ ਵੇਖਣ ਵਾਲੀ ਆ, ਕਮਾਲ ਦੀ ਗੱਲ ਆ, ਬਾਜ਼ਾਰ ਇੰਨਾ ਜ਼ਿਆਦਾ ਚੌੜਾ ਤੇ ਮੋਟਰਸਾਈਕਲ ਇੱਥੇ ਇੰਨੇ ਕੁ ਖੜ੍ਹੇ ਆ ਵੀ ਲੰਘਣ ਨੂੰ ਥਾਂ ਹੈ ਨਹੀਂ। ਇੱਧਰ ਵੀ ਵੇਖ ਸਕਦੇ ਹੋ, ਡਬਲ ਡਬਲ ਮੋਟਰਸਾਈਕਲ ਹੀ ਖੜ੍ਹੇ ਆ, ਪਾਰਕਿੰਗ ਇਹਨਾਂ ਦੀ ਪਾਸੇ ਦੀ ਕੁਛ ਕੁਛ ਜਗ੍ਹਾ ਹੈਗੀ ਆ। ਅਨਾਰਕਲੀ ਬਾਜ਼ਾਰ ਜਿਵੇਂ ਕਿ ਆਪਾਂ ਦਿੱਲੀ ਦਾ ਕਹਿ ਸਕਦੇ ਆ ਵੀ ਲੁਧਿਆਣੇ ਦਾ ਕਹਿ ਸਕਦੇ ਜਿਵੇਂ ਚੌੜਾ ਬਾਜ਼ਾਰ ਹੋ ਗਿਆ, ਸੇਮ ਉਸੇ ਤਰ੍ਹਾਂ ਇਹ ਚੀਜ਼ਾਂ ਹੈਗੀਆਂ ਜੀ। ਜਾਂ ਹੋਰ ਜਿਵੇਂ ਕਿ ਮਹਿੰਗੇ ਬਾਜ਼ਾਰ ਹੁੰਦੇ ਆ ਦਿੱਲੀ, ਜਿਵੇਂ ਚਾਂਦਨੀ ਚੌਂਕ ਵਾਲਾ ਬਾਜ਼ਾਰ ਆ ਗਿਆ, ਇਹ ਚੀਜ਼ਾਂ ਇਹ ਉਵੇਂ ਇਹ ਆ ਜੀ ਅਨਾਰਕਲੀ ਬਾਜ਼ਾਰ। ਸਮਾਨ ਮਹਿੰਗਾ ਤੇ ਟੌਰਾਂ ਜ਼ਿਆਦੇ ਆ, ਕਰੰਟ ਜ਼ਿਆਦੇ ਮਾਰਦੇ ਆ। ਪਰ ਆਹ ਚੀਜ਼ ਹੈਰਾਨ ਆ ਯਾਰ, ਆਹ ਚੀਜ਼ ਕਿਸੇ ਸ਼ਹਿਰ ਨਹੀਂ ਵੇਖੀ ਜਿਹੜੀ ਅਸੀਂ ਲਾਹੌਰ 'ਚ ਵੇਖੀ ਆ। ਵਾਕਈ ਕਹਿੰਦੇ ਜਿਹਨੇ ਲਾਹੌਰ ਨਹੀਂ ਵੇਖਿਆ ਕੁਛ ਨਹੀਂ ਵੇਖਿਆ, ਆਹੀ ਕੁਛ ਨਹੀਂ ਵੇਖਿਆ, ਆਹੀ ਕੁਛ ਨਹੀਂ ਵੇਖਿਆ। ਸਹੀ ਆ।
ਲਾਹੌਰ ਨਹੀਂ ਵੇਖਿਆ, ਜੰਮਿਆ ਨਹੀਂ।
ਜੰਮਿਆ ਹੀ ਨਹੀਂ।
ਜੰਮਣ ਹੀ ਆਏ ਆ।
ਹੁਣ ਤਾਂ ਆਪਾਂ ਇੱਕ ਦਿਨ ਦੇ ਹੋ ਗਏ ਆ। ਆਹ ਪਤੰਦਰ ਵਾਲ ਹੀ ਰੱਖੀ ਫਿਰਦਾ ਵੱਖ-ਵੱਖ ਤਰ੍ਹਾਂ ਦੇ ਵਾਲ ਆ, ਬਣਾਵਟੀ ਵਾਲ ਹੈ ਨਾ?
ਸਭ ਬਣਾਵਟੀ।
ਸਭ ਬਣਾਵਟੀ ਹੈ।
ਜੂੜੇ ਨੇ।
ਲੋਕ ਲਵਾਉਂਦੇ ਹੋਣਗੇ ਹਨਾ ਇੱਥੇ?
ਹਾਂਜੀ, ਆਹ ਸ਼ਾਦੀ ਵਿਆਹ ਨਹੀਂ ਅੱਜ ਕੱਲ੍ਹ?
ਹਾਂ।
ਪਾਰਟੀ ਵੇਅਰ ਚੱਲਦੇ ਨੇ ਸਾਰੇ।
ਠੀਕ ਆ, ਸਹੀ ਆ, ਸਹੀ ਆ। ਵਾਕਿਆ ਅਨਾਰਕਲੀ ਬਾਜ਼ਾਰ ਹੀ ਆ।
ਮਹਿੰਦੀ ਵਗੈਰਾ ਦੇ ਫੰਕਸ਼ਨ ਤੇ ਲੱਗਦੀ ਗੁੱਤ।
ਅੱਛਾ, ਬਣੀ ਬਣਾਈ।
ਹਾਂ, ਮਹਿੰਦੀ ਦਾ ਫੰਕਸ਼ਨ ਹੁੰਦਾ ਹੈ ਨਾ।
ਕਿੰਨੇ ਕੁ ਦੀ ਹੁੰਦੀ ਇਹ?
ਇਹ 850 ਦੀ, ਇਹ 500 ਦੀ ਦੇ ਦਿੰਦੇ ਆ, ਇਹ 1500 ਦੀ, 1000 ਰੁਪਏ ਦੀ ਦੇ ਦਿੰਦੇ ਆ।
ਅੱਛਾ, ਠੀਕ ਆ।
ਇਹ ਲੱਟਾਂ ਨੇ ਰੰਗ।
ਠੀਕ ਆ।
ਸਟਿਕਿੰਗ ਬਣਾਉਣ ਵਾਸਤੇ ਵਾਲਾ ਜੀ।
ਹਾਂ, ਸਹੀ ਆ, ਸਹੀ ਆ।